ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ। ਨੇੜੇ ਪਿੰਡ ਭਾਗੀਕੇ ਵੀ ਹੈ ਤੇ ਬਲਾਸਪੁਰ ਵੀ ਇਹਦੇ ਬਿਲਕੁਲ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਵੀਡੀਓ ਦੇ ਤਿੰਨ ਨਗ, ਜਿਨ੍ਹਾਂ ਚੋਂ ਇੱਕ ਇਹ ਵੈੜ ਜਿਹਦੇ ਕਰਕੇ ਵੀਡੀਓ ਬਣਾ ਰਹੇ ਆ, ਬਿਲਕੁਲ ਤਾਜ਼ੀ ਸੂਈ ਵੀ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਜਰਸੀ ਨਸਲ ਹੈ, ਚੰਗੀ ਤਿਆਰੀ ਦੇ ਨਾਲ ਬੱਚੇ ਨੂੰ ਜਨਮ ਦਿੱਤਾ। ਇਹ ਤੋਂ ਬਿਨਾਂ ਇੱਕ ਜਰਸੀ ਹਜੇ ਗੱਭਣ ਖੜੀ ਹੈ ਦੋਸਤੋ, ਟਾਈਮ ਲੈਂਦੀ ਹੈ ਸੂਣ ਦੇ ਵਿੱਚ, ਤੇ ਇੱਕ ਵੱਡੇ ਕੱਦ ਕਾਠ ਦੀ ਐਚ ਐਫ ਵੀ ਹੈ ਇੱਥੇ ਵਿਕਰੀ ਵਾਲੀ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆ ਕਿਉਂਕਿ ਪਸ਼ੂ ਇੱਥੇ ਕਾਫੀ ਹੁੰਦੇ ਆ। ਤਾਂ ਅੱਜ ਇੱਕ ਦੀ ਵੀਡੀਓ ਬਣਾਉਣੀ ਸੀ, ਪਰ ਨਾਲ ਹੁਣ ਜਿਹੜੇ ਨਗ ਘਰ 'ਚ ਹੈਗੇ ਆ ਉਹ ਤੁਹਾਨੂੰ ਜਿਹੜੇ ਉਹ ਦੋ ਹੋਰ ਵੀ ਦਿਖਾ ਦਿਆਂਗੇ। ਆਓ ਸ਼ੁਰੂਆਤ ਕਰੀਏ ਦੋਸਤੋ ਇਸੇ ਵੈੜ ਤੋਂ, ਜਿਹੜੀ ਬਹੁਤ ਚੰਗੀ ਤਿਆਰ ਹੋ ਕੇ ਸੂਈ ਹੈ ਤੇ ਵੱਛੀ ਵਾਲੀ ਗਾਂ। ਇੱਥੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਉਦੋਂ ਬਾਅਦ ਚ ਦੋ ਨਗ ਕੱਚੇ ਥੋੜੇ ਦਿਖਾਵਾਂਗੇ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਜਸਕਰਨ ਅੱਜ ਬਾਹਰ ਠੀਕ ਹੈ।
ਉਹ ਬਾਈ ਥੋੜਾ ਜਿਹਾ ਬਾਹਰ ਗਿਆ ਵਾ, ਹਾਂ ਰਿਸ਼ਤੇਦਾਰੀ 'ਚ।
ਅੱਛਾ, ਇਹ ਜਿਹੜੀ ਗਾਂ ਅੱਜ ਪਹਿਲੇ ਨੰਬਰ ਤੇ ਆਪਾਂ ਦਿਖਾਉਣੇ, ਕਿੰਨਵਾਂ ਸੂਆ ਸੀ?
ਇਹ ਬਾਈ ਜਗਜੀਤ ਪਹਿਲਾ ਸੂਆ, ਇਹ ਦੰਦਾਂ 'ਚ ਦੋ ਦੰਦ ਆ, ਇਹ ਕੱਲ ਸ਼ਾਮ ਦੀ ਸੂਈ ਵੀ ਆ ਬਾਈ।
ਠੀਕ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ ਨਾ?
ਬੱਚੀ ਨੂੰ ਜਨਮ ਦਿੱਤਾ, ਇਹਦਾ ਸਾਰਾ ਵੈਦਰ ਰਿਕਾਰਡ ਹੈਗਾ ਜਗਜੀਤ। ਆਪ ਇਹ ਬਾਈ ਪੰਜਾਹ ਜ਼ੀਰੋ ਬਾਹਠ ਦੀ ਆ ਤੇ ਬੱਚੀ ਦਾ ਵੀ ਰਿਕਾਰਡ ਹੈਗਾ, ਉਹ ਵੀ ਪੁੱਛ ਕੇ ਦੱਸ ਦਿਆਂਗੇ।
ਹੂੰ ਠੀਕ ਹੈ। ਅੱਛਾ, ਇਹ ਕੀ ਡਿਮਾਂਡ ਰਹੂਗੀ, ਰੇਟ ਕੀ ਰੱਖਦੇ?
ਡਿਮਾਂਡ ਬਾਈ ਇੱਕ ਪੰਦਰਾਂ ਦੀ ਬੱਚੀ ਦੇ ਦਿਆਂਗੇ।
ਖੋਲ ਲੈ।
ਓਰੀਜਨਲ ਦੋ ਦੰਦ ਆ, ਦੰਦ ਪੱਟ ਕੇ ਵੀ ਦਿਖਾ ਦਿਆਂਗੇ।
ਠੀਕ ਹੈ। ਸੋ ਦੋਸਤੋ, ਦੋ ਦੰਦ ਵੱਛੀ ਪੂਰੇ ਸਟਰੋਂਗ ਢਾਂਚੇ ਦੀ ਹੈ, ਛੋਟੀ ਨਹੀਂ, ਹਜੇ ਦੋ ਦੰਦ ਹੈ ਤਾਂ ਹੋਰ ਵੱਡੀ ਇਹਨੇ ਹੋਣਾ, ਹਜੇ ਕੱਦ ਕਾਠ ਹੋਰ ਕਰਨਾ ਕਿਉਂਕਿ ਪਸ਼ੂ ਛੋਟੀ ਉਮਰ 'ਚ ਹੁੰਦਾ। ਸੋ ਇਹ ਤੁਸੀਂ ਦੋਂਦੀ ਦੇਖ ਸਕਦੇ ਹੋ। ਠੀਕ ਹੈ, ਓਕੇ। ਸੋ ਦੋ ਦੰਦ ਵੱਛੀ ਹੈ ਤੇ ਨਾਲ ਇਹਦੇ ਬੱਚਾ ਵੀ ਫੀਮੇਲ ਕਾਫ ਹੈ। ਪੰਜਾਹ ਜ਼ੀਰੋ ਬਾਹਠ ਦੀ ਬਾਈ ਦੱਸਦਾ ਵੀ ਇਹ ਮਾਲਕਾਂ ਨੇ ਦੱਸਿਆ। ਚੰਗੇ ਵਜਨ ਵਾਲੀ ਜਰਸੀ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਵੀ ਜਿਹੜਾ ਉਹ ਚੰਗਾ ਤਿਆਰ ਦਿਸਦਾ ਹੈ, ਕੱਦ ਕਾਠ ਦੇਖ ਸਕਦੇ ਹੋ ਦੋਸਤੋ, ਸੋਹਣੇ ਰੰਗ ਦੀ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਹੈ। ਹਵਾਨਾ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਚੰਗੇ ਰੋਖ ਵਾਲਾ ਹਵਾਨਾ ਤੇ ਬਾਕੀ ਫੇਸ ਵੀ ਦੇਖੋ।
ਬਾਕੀ ਬਾਈ ਫੇਸ ਫੂਸ ਕੁਆਲਿਟੀ ਬਹੁਤ ਆ ਜਗਜੀਤ।
ਸਹੀ ਹੈ ਬਾਈ, ਮੋੜੀ ਇਹਨੂੰ। ਸੋ ਦੋਸਤੋ, ਫੇਸ ਦੀ ਬਿਊਟੀ ਵੀ ਦੇਖ ਸਕਦੇ ਹੋ ਤੁਸੀਂ ਇਹਦੀ। ਵੱਛੀ ਨੂੰ ਇਹਨੇ ਜਨਮ ਦਿੱਤਾ, ਵੱਛੀ ਕਰਕੇ ਥੋੜਾ ਛੇਤੀ ਜਾਊਗੀ। ਸੋ ਦੋਸਤੋ, ਇਹਦੀ ਵੱਛੀ ਦੇਖ ਲਓ ਤੁਸੀਂ, ਕਿਉਂਕਿ ਤਾਜ਼ੀ ਸੂਈ ਗਾਂ ਬੱਚੇ ਤੋਂ ਦੂਰ ਨਹੀਂ ਹੁੰਦੀ। ਬਹੁਤ ਸੋਹਣੀ ਵੱਛੀ ਹੈ ਨਾਲ, ਇਹਦਾ ਵੀ ਤੁਸੀਂ ਸਟਰਕਚਰ ਫੇਰ ਦੇਖ ਲਓ। ਉਹ ਫੇਸ ਵੀ ਬੜਾ ਸੋਹਣਾ ਦੋਸਤੋ, ਚਿਹਰੇ ਦੀ ਬਣਾਵਟ ਵੀ ਬਹੁਤ ਚੰਗੀ ਹੈ। ਬਾਬਾ ਬਲਵਿੰਦਰ ਇੱਥੇ ਹੀ ਰੋਕ ਲਾ ਬਈ, ਭਾਵੇਂ ਬਾਹਲਾ ਗਾਂਹ ਨਾਲ ਜਾਈਂ। ਸੋ ਹਵਾਨਾ ਇਸ ਸਾਈਡ ਤੋਂ ਵੀ ਦੇਖੋ। ਮੇਨ ਦੋਸਤੋ ਇਸੇ ਗਾਂ ਦੀ ਅਸੀਂ ਵੀਡੀਓ ਜਿਹੜੀ ਉਹ ਬਣਾਉਣੀ ਸੀਗੀ, ਤੁਹਾਨੂੰ ਦਿਖਾਉਣੀ ਸੀ, ਪਰ ਨਾਲ ਦੋ ਨਗ ਹੋਰ ਵੀ ਦਿਖਾ ਦਿਆਂਗੇ ਵੈਸੇ। ਬਾ ਮੋੜ ਲਾ ਬਲਵਿੰਦਰ, ਲਿਆ ਬਈ। ਸੋ ਇਹ ਦੱਸੋ ਵੈੜ ਤਾਜੀ ਸੂਈ ਵੀ ਦੋ ਦੰਦ, ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਬਾਈ ਹੋਰਾਂ ਨੇ ਰੱਖੀ ਹੈ।
ਚੰਗੇ ਢਾਂਚੇ ਦੀ ਸੋਹਣੀ ਜਰਸੀ, ਪਹਿਲੇ ਨੰਬਰ ਤੇ, ਦੋ ਦੰਦ, ਦੰਦ ਵੀਡੀਓ 'ਚ ਕਨਫਰਮ ਤੁਹਾਨੂੰ ਕਰਤੇ ਆ। ਹਵਾਨਾ ਫੇਰ ਤੁਸੀਂ ਇੱਥੋਂ ਦੇਖ ਸਕਦੇ ਹੋ, ਬਾਕੀ ਅੱਗੇ ਨੂੰ ਵੀ ਹਵਾਨਾ ਨੋਟ ਕਰਿਓ, ਚੰਗਾ ਦਿਸਦਾ। ਥਣ ਦਾ ਸਾਈਜ਼ ਵੀ ਸੋਹਣਾ।
ਬਾਕੀ ਬਾਈ ਚਬਾਈ ਚਬੂਈ ਬਹੁਤ ਚੰਗੀ ਆ, ਸੀਲ ਠੰਡੀ ਆ, ਕੋਈ ਲੱਤ ਛਾੜ ਵਾਲਾ ਨਹੀਂਗਾ ਜਿਵੇਂ ਪਲੂਣ ਆ, ਹਿੱਲ ਚੁੱਲ ਭੋਰਾ ਨਹੀਂ ਵੀ।
ਠੀਕ ਹੈ,
ਆਪਾਂ ਦੋ ਚਬਾਈਆਂ ਕਰੀਆਂ, ਤੀਜੀ ਕਰਨੀ ਆ ਹੁਣ ਸ਼ਾਮ ਨੂੰ, ਭੋਰਾ ਵੀ ਹਿੱਲ ਚੁੱਲ ਨਹੀਂ।
ਓਕੇ, ਠੀਕ ਹੈ। ਸੋ ਦੱਸੋ ਵੱਛੀ ਫੇਰ ਦੇਖੋ ਨਾਲ।
ਬੱਚੀ ਦਾ ਵੀ ਸੀਮਨ ਡਿਟੇਲ ਸਾਰੀ ਹੈਗੀ ਆ ਬਾਈ ਜਗਜੀਤ, ਪੁੱਛ ਦਿਆਂਗੇ, ਕੋਈ ਚੱਕਰ ਨਹੀਂ।
ਓਕੇ। ਅੱਛਾ, ਜਿਹੜੀ ਇਹਦੇ ਅੱਗੇ ਗਾਂ ਬਲਵਿੰਦਰ, ਇਹ ਕਿੰਨਵਾਂ ਸੂਆ ਸੂੰਦੀ ਬਾਈ?
ਇਹਨੇ ਬਾਈ ਜਗਜੀਤ ਇਸ ਵਾਰ ਤੀਜਾ ਸੂਆ ਸੂਣਾ।
ਕਿੰਨਾ ਟਾਈਮ ਲਊਗੀ?
ਟਾਈਮ ਤਾਂ ਇਹਦੇ ਬਾਈ ਸੱਤ ਅੱਠ ਦਿਨ ਬਾਕੀ ਆ ਹਜੇ, ਵੱਧ ਵੀ ਲੈ ਸਕਦੀ ਆ ਤੇ ਪੂਰਿਆਂ ਦੇ ਵੀ ਸੂ ਸਕਦੀ ਆ।
ਕੀ ਰੇਟ ਰਹੂਗਾ?
ਰੇਟ ਬਾਈ ਬਹੱਤਰ ਹਜ਼ਾਰ ਦੀ ਦੇ ਦਿਆਂਗੇ।
ਤੋਰੇ। ਸੋ ਬਹੱਤਰ ਹਜ਼ਾਰ ਦੀ ਦੋਸਤੋ ਵੱਡੇ ਢਾਂਚੇ ਦੀ ਵੱਡੀ ਜਰਸੀ ਹੈ, ਸੂਆ ਤੀਜਾ, ਕੱਦ ਵੀ ਜਰਸੀ ਗਾਵਾਂ ਵਾਲੇ ਹਿਸਾਬ ਤੇ ਪੂਰਾ ਫੁੱਲ ਹੈ ਤੇ ਲੰਬਾਈ ਵੀ ਪੂਰੀ ਹੈ। ਸੱਤ ਅੱਠ ਦਿਨ ਲੈਂਦੀ ਹੈ, ਪਹਿਲਾਂ ਵੀ ਸੂ ਸਕਦੀ ਕਿਉਂਕਿ ਰੁੱਤ ਗਰਮੀ ਦੀ ਹੈ। ਦੁੱਧ ਵਾਲੀ ਵਹਿੜ ਹੋਊਗੀ, ਕਿਉਂਕਿ ਕਈ ਵਾਰਾਂ ਕੁਛ ਵੀਰ ਕੋਲੋਂ ਪਸ਼ੂ ਡਰਾਈ ਲੇਟ ਹੁੰਦਾ ਜਾਂ ਓਨੀ ਕੇਅਰ ਨਹੀਂ ਹੁੰਦੀ, ਉਹਦੇ ਕਰਕੇ ਥੋੜ੍ਹੀ ਉੱਤੋਂ ਤੁਹਾਨੂੰ ਲਿੱਸੀ ਦਿਸੂਗੀ, ਪਰ ਵੱਡੇ ਢਾਂਚੇ ਦੀ ਜਰਸੀ ਹੈ। ਇਹਦੇ ਤੋਂ ਤੁਸੀਂ ਚੰਗੇ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ। ਹਵਾਨਾ ਹੁਣ ਦਾ ਰੁੱਖ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੱਤਰ ਹਜ਼ਾਰ ਇਹਦੀ ਡਿਮਾਂਡ ਰਹੂਗੀ। ਸੋ ਇਹ ਦੱਸੋ ਦੋ ਜਰਸੀ ਸੀਗੀਆਂ ਬਾਈ ਕੋਲ ਅੱਜ ਦੀ ਵੀਡੀਓ 'ਚ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ, ਤੇ ਇਹਨਾਂ ਤੋਂ ਬਿਨਾਂ ਇੱਕ ਐਚ ਐਫ ਹੈ। ਐਚ ਐਫ ਤੋਕੜ ਗੱਭਣ ਮੰਨ ਲਓ ਤੁਸੀਂ, ਤੋਕੜ ਮੰਨ ਲਓ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ, ਜਿਹਨੂੰ ਸਮਝ ਚ ਆਵੇ। ਵੱਡੇ ਢਾਂਚੇ ਦੀ ਐਚ ਐਫ ਫੋਰ ਸੇਲ।
ਇਹ ਵੀ ਬੈੜ ਜਗਜੀਤ ਬਣਦੀ ਬਹੁਤ ਆ ਬਾਈ, ਆਪਾਂ ਨਾਲ ਦੇ ਗਵਾਂਢੀ ਪਿੰਡੋਂ ਤੱਕ ਅਕਤੂਬਰਾਂ ਹੀ ਲਈ ਆ ਇਹ, ਤੇ ਲੇਵੇ ਲੂਵੇ ਤਾਂ ਰਿਕਾਰਡ ਤੋੜ ਦਿੰਦੀ ਆ, ਦੁੱਧ ਵੀ ਚੰਗਾ ਦਿੰਦੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਦੇ ਦਿੰਦੀ ਆ।
ਠੀਕ ਹੈ, ਓਕੇ, ਠੀਕ ਹੈ। ਜਿਹੜੀ ਇਹ ਜਿਹੜੀ ਐਚ ਐਫ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਬਾਕੀ ਬੰਦਿਆਂ ਦੀ ਬਾਹਲੀ ਕੇਅਰ ਨਹੀਂ ਸੀਗੀ। ਹਾਂ ਬਾਈ, ਇਹ ਬਾਈ ਜਗਜੀਤ ਇਹਨੂੰ ਅੱਠਵਾਂ ਮਹੀਨਾ ਚੱਲ ਪਿਆ, ਇੱਕ ਦੋ ਦਿਨ ਹੀ ਹੋਇਆ ਚੱਲਦੇ ਨੂੰ, ਜਿਵੇਂ ਕਹਿ ਲਈਏ ਡਰਾਈ ਆ ਬਾਈ ਜਮਾ, ਜਿਵੇਂ ਕਹਿ ਲਈਏ ਵੀ ਸੱਤ ਪੂਰੇ ਹੋ ਗਏ ਇਹਨੂੰ ਬਾਈ।
ਡਰਾਈ ਕਰਤੀ? ਹਾਂ, ਠੀਕ ਹੈ।
ਦੁੱਧ ਇਹ ਮੰਨ ਕੇ ਚੱਲ ਪਾ ਚਾਲੀ ਬਿਆਲੀ ਕਿਲੋ ਬੜੇ ਆਰਾਮ ਨਾਲ ਦੇ ਦਿੰਦੀ ਆ। ਬਾਕੀ ਹੁਣ ਤੈਨੂੰ ਦੱਸਦੀ ਹੋਈ ਆ ਵੀ ਕਿੱਡਾ ਕੁ ਢਾਂਚਾ ਇਹਦਾ ਹਨਾ।
ਕੀ ਰੇਟ ਰਹੂਗਾ ਇਹਦਾ? ਰੇਟ ਖੋਲ।
ਰੇਟ ਬਾਈ ਇਹਦਾ ਫੋਨ ਤੇ ਹੀ ਕਰ ਦਿਆਂਗੇ।
ਸੋ ਦੋਸਤੋ ਇਸ ਟਾਈਮ ਦੁੱਧੋਂ ਡਰਾਈ ਹੈ, ਸੱਤ ਮਹੀਨਿਆਂ ਦੀ ਗੱਭਣ, ਅੱਠਵਾਂ ਚੱਲਦਾ। ਜਿਹਨੇ ਲਿਜਾਣੀ ਹੈ ਉਹ ਇੱਥੇ ਹੀ ਚੈੱਕ ਕਰਵਾ ਕੇ ਲਿਜਾਵੇ, ਬਾਅਦ ਚ ਨਾ ਕਿਸੇ ਗੱਲੋਂ ਲਾਂਭਾ ਬਣੇ।
ਹਾਂ ਬਾਈ, ਚੈੱਕ ਕਰਵਾ ਲੈ, ਤਸੱਲੀ ਕਰ ਲੈ ਥਣਾ ਦੀ, ਆਪਦੀ ਗੱਭਣ ਵੀ ਚੈੱਕ ਕਰ।
ਸਹੀ। ਸੋ ਥਣ ਪਾਸ ਹੋ ਜਾਣਗੇ। ਵੱਡੇ ਢਾਂਚੇ ਦੀ ਐਚ ਐਫ ਹੈ, ਰੇਟ ਇਹਦਾ ਫੋਨ ਤੇ ਹੈ, ਬਾਕੀ ਜਿਹਨੂੰ ਪਸੰਦ ਆਵੇ। ਦੋਸਤੋ ਹੁਣ ਵੀ ਹਵਾਨਾ ਆਏ ਆ ਜਿਵੇਂ ਦੁੱਧ ਦਿੰਦੀ ਹੁੰਦੀ ਹੈ, ਪਰ ਇਹਨੂੰ ਡਰਾਈ ਕੀਤਾ ਹੋਇਆ। ਪੱਕੇ ਥਾਂ ਦੇ ਉੱਤੇ ਥੋੜੀ ਵੱਡੀਆਂ ਗਾਵਾਂ ਨੂੰ ਦਿੱਕਤ ਆਉਂਦੀ ਹੈ। ਲਿਆ ਬਲਵਿੰਦਰ, ਮੋੜ ਲਾ ਬਾਈ। ਸੋ ਦੱਸੋ ਇਹ
ਵਾਹ ਬਾਈ, ਜਿੱਦਣ ਤਿਆਰ ਹੋ ਗਈ ਉਦਣ ਤਾਂ ਕੋਈ ਮੁੱਲ ਨਹੀਂਗਾ, ਇੰਨੀ ਚੰਗੀ ਤਿਆਰੀ ਆ ਬੈਠ ਦੀ। ਹੁਣ ਥੋੜਾ ਜਿਹਾ ਆਪਣਾ ਤਾਂ ਚੱਲ ਕੰਮ ਵਪਾਰ ਦਾ ਕਰਕੇ ਪਸ਼ੂ ਰੋਕਿਆ ਨਹੀਂ ਜਾਂਦਾ ਕੱਚਾ ਜ਼ਿਆਦਾ ਟਾਈਮ।
ਸਹੀ ਹੈ।
ਆ ਜਾ ਪੁੱਤ, ਇੱਧਰ ਹੀ ਬੰਨੀਆਂ ਹੁੰਦੀਆਂ ਬਾਈ ਕੱਚੇ।
ਸੋ ਦੋਸਤੋ ਵੀਡੀਓ ਬਣਾਈਆਂ ਕੁਛ ਕੁ ਇੱਧਰ ਕੱਚਾ ਥਾਂ ਬਾਈ ਕੋਲ ਹੈਗਾ ਉੱਥੋਂ ਦੀਆਂ।
ਸੋ ਢਾਂਚੇ ਤੋਂ ਵੀ ਤੁਹਾਨੂੰ ਸਮਝ ਆਉਂਦੀ ਹੋਣੀ ਆ ਦੋਸਤੋ, ਇਹ ਇੱਕ ਵੱਡੇ ਕੱਦ ਕਾਠ ਵਾਲੀ, ਪੂਰੇ ਪੇਟ ਵਾਲੀ ਇਹ ਗਾਂ ਜਿਹੜੀ ਗੱਭਣ ਹੈ, ਸੱਤ ਮਹੀਨਿਆਂ ਦੀ ਹੈ ਇਸ ਟਾਈਮ। ਜਿਹਨੂੰ ਚੰਗੀ ਲੱਗੇ ਉਹ ਵੀਰ ਇੱਥੋਂ ਹੀ ਚੈੱਕ ਕਰਵਾ ਕੇ ਲੈ ਕੇ ਜਾਵੇ, ਬਾਅਦ ਚ ਨਾ ਕਿਸੇ ਗੱਲੋਂ ਲਾਂਭਾ ਦਿਓ ਜੀ। ਸੌਦਾ ਜਿਹੜਾ ਇਹਦਾ ਰੇਟ ਫੋਨ ਤੇ ਦੱਸੋ ਤਾਂ ਉਸ ਹਿਸਾਬ ਤੇ ਗੱਲਬਾਤ ਬਾਈ ਨਾਲ ਕਰ ਲਿਓ ਜੀ। ਬਾਕੀ ਜਿਹੜਾ ਅੱਜ ਦੀ ਵੀਡੀਓ ਸੀ ਉਹਦੇ 'ਚ ਤਿੰਨ ਨਾਗ ਤੁਹਾਨੂੰ ਟੋਟਲ ਦਿਖਾਏ ਆ, ਤੇ ਇਹਦੇ ਵਿੱਚੋਂ ਪਹਿਲੇ ਨੰਬਰ ਤੇ ਇੱਕ ਜਰਸੀ ਬਹੁਤ ਸੋਹਣੀ, ਦੋ ਦੰਦ। ਮੇਨ ਇਸੇ ਕਰਕੇ ਵੀਡੀਓ ਬਣਾਉਣ ਲੱਗੇ ਸੀ ਤੇ ਸੋਚਿਆ ਜਿਹੜੇ ਪਸ਼ੂ ਹੋਰ ਵੀ ਵਿਕਰੀ ਵਾਲੇ ਖੜੇ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਸੋ ਤੁਸੀਂ ਜਿੱਦਾਂ ਦੀ ਪੇਮੈਂਟ ਇਨਵੈਸਟ ਕਰਨੀ ਹੈ ਉਦਾਂ ਦਾ ਹੀ ਪਸ਼ੂ ਇਹਨਾਂ ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਤਿੰਨ ਨਾਗ ਫੋਰ ਸੇਲ। ਤੁਸੀਂ ਮਾਛੀ ਕੇ ਪਿੰਡ ਦੇ ਵਿੱਚ ਪਹੁੰਚ ਕੇ ਤਸੱਲੀ ਆਪਦੀ ਕਰਕੇ ਬੇਸ਼ੱਕ ਪਸ਼ੂ ਜਿਹੜਾ ਉਹ ਖਰੀਦਿਓ। ਤਾਜੀ ਬਿਲਕੁਲ ਸੂਈ ਵੀ ਜਰਸੀ ਹੈ ਦੋਸਤੋ, ਹਜੇ ਇੱਕ ਅੱਧਾ ਦਿਨ ਹੀ ਹੋਇਆ ਸੂਈ ਨੂੰ। ਬਾਕੀ ਤੁਹਾਨੂੰ ਵੱਛੀ ਤੋਂ ਵੀ ਆਈਡੀਆ ਹੁੰਦਾ ਹੋਣਾ, ਨਾੜੂਆ ਨਾਲ ਹੈ। ਬਾਕੀ ਆ ਕੇ ਗਾਂ ਦਾ ਦੁੱਧ ਚੋਵੋਗੇ ਤਾਂ ਤੁਹਾਨੂੰ ਉਹਦੇ ਤੋਂ ਵੀ ਅੰਦਾਜ਼ਾ ਜਿਹੜਾ ਉਹ ਹੋ ਜਾਣਾ। ਸੋ ਚੰਗੀ ਤਿਆਰੀ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਵੱਛੀ ਦਾ ਨਾੜੂਆ ਜ਼ਰੂਰ ਇੱਕ ਵਾਰ ਨੋਟ ਕਰ ਲਿਓ, ਤੁਹਾਨੂੰ ਦਿਸਦਾ ਹੋਣਾ ਥੱਲੇ ਜਿਹੜਾ ਉਹ ਨਾੜੂਆ ਉਸੇ ਤਰ੍ਹਾਂ ਲਮਕਦਾ। ਸੋ ਇਹ ਸੋਹਣੀ ਵੈੜ ਇੱਕ ਗਾਂ ਇਦੋਂ ਅੱਗੇ ਬਹੱਤਰ ਹਜ਼ਾਰ ਰੇਟ ਹੈ, ਵੱਡੀ ਜਰਸੀ ਹੈ, ਬੱਚੇ ਚੰਗੇ ਪਾ ਸਕਦੀ ਹੈ, ਤੁਸੀਂ ਇੱਥੋਂ ਵਧੀਆ ਬੱਚੇ ਲੈ ਸਕਦੇ ਹੋ। ਤੇ ਇਹਨਾਂ ਤੋਂ ਬਿਨਾਂ ਇੱਕ ਵੱਡੇ ਢਾਂਚੇ ਦੀ ਐਚ ਐਫ ਜਿਹੜੀ ਵਿਕਾਊ ਆ। ਸੋ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਮਿਹਰਬਾਨੀ। ਫਿਲਹਾਲ ਇਹ ਪੰਜ ਪਸ਼ੂ ਤਿੰਨ ਜਿਹੜੇ ਬਾਈ ਕੋਲ ਵਿਕਰੀ ਵਾਲੇ ਇਸ ਟਾਈਮ ਮੌਜੂਦ ਸੀ, ਮਾਛੀ ਕੇ ਪਿੰਡ ਦੇ ਵਿੱਚ ਜਿਹੜੀ ਇਹ ਵੀਡੀਓ ਸ਼ੂਟ ਕਰ ਰਹੇ ਆਪਾਂ। ਧੰਨਵਾਦ।
ਇਹ ਤਾਂ ਸਟੇਟਸ ਜਿਹਾ ਤਾਂ ਨਹੀਂ ਲਾਉਣਾ ਹੈਗਾ।